Welcome back, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਨੈਕ ਦਾ ਲੇਟੈਸਟ ਬਿਲਕੁਲ ਹੀ ਨਵਾਂ ਜਿਹੜਾ ਡਿਜ਼ਾਈਨ ਆ ਉਹ ਦੱਸਾਂਗੇ ਵੀ ਅਸੀਂ ਕਿਵੇਂ ਬਣਾ ਸਕਦੇ ਹਾਂ ਸ਼ਰਟ ਦੇ ਉੱਪਰ। ਸੋ ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਇੱਕ ਟੈਟਰੋਨ ਦਾ ਜਿਹੜਾ ਪੀਸ ਸੀਗਾ ਉਹ ਲੈ ਲਿਆ ਸੀ, ਜੋ ਆਲਮੋਸਟ 4 ਇੰਚ ਚੌੜਾਈ ਦੇ ਵਿੱਚ ਆ ਤੇ 16 ਇੰਚ ਮੈਂ ਇਹਦੀ ਲੰਬਾਈ ਜਿਹੜੀ ਲਈ ਆ। 7.5 ਇੰਚ ਤੇ ਪਹਿਲਾਂ ਅਸੀਂ ਗਲੇ ਦਾ ਨਿਸ਼ਾਨ ਲਗਾ ਲਾਂਗੇ। ਤੁਸੀਂ ਗਲਾ ਜਿੰਨਾ ਵੀ ਰੱਖਣਾ ਚਾਹੁੰਦੇ ਹੋ ਉਸ ਦੇ ਹਿਸਾਬ ਨਾਲ ਜਿਹੜਾ ਨਿਸ਼ਾਨ ਆ ਉਹ ਲਗਾ ਲੈਣਾ। ਫਿਰ ਅਸੀਂ ਇੱਥੋਂ ਥੋੜ੍ਹੀ ਗੁਲਾਈ ਦੇ ਦੇਣੀ ਆ ਤੇ ਫਿਰ ਨੀਚੇ ਜਿਹੜਾ ਅਸੀਂ ਡਿਜ਼ਾਈਨ ਬਣਾਉਣਾ ਉਹਦੀ ਜਿਹੜੀ ਸ਼ੇਪ ਆ ਉਹ ਦੇ ਦੇਣੀ ਆ। ਇੱਥੇ ਅਸੀਂ 1-1 ਇੰਚ ਦਾ ਜਿਹੜਾ ਮਾਰਜਨ ਆ ਉਹ ਦੇਣਾ। ਤੁਸੀਂ ਚਾਹੋ ਤਾਂ ਨਿਸ਼ਾਨ ਲਗਾ ਕੇ ਵੀ ਇਹ ਮਾਰਜਨ ਦੇ ਸਕਦੇ ਹੋ। ਮੈਂ ਜਸਟ ਅੰਦਾਜ਼ੇ ਦੇ ਨਾਲ ਇਹ ਮਾਰਜਨ ਸੀ ਜਿਹੜਾ ਰੱਖ ਲਿਆ। ਤੇ ਹੁਣ ਅਸੀਂ ਇਹਨੂੰ ਕਟਿੰਗ ਕਰ ਦੇਵਾਂਗੇ। ਇਹ ਡਬਲ ਫੋਲਡ ਕਰ ਲਿਆ ਸੀ ਅਸੀਂ। ਕਟਿੰਗ ਅਸੀਂ ਬਹੁਤ ਹੀ ਸਫਾਈ ਨਾਲ ਕਰਨੀ ਆ, ਕਿਉਂਕਿ ਜਿਹੜਾ ਇਹ ਨੈਕ ਆ ਆਪਾਂ ਨੇ ਸ਼ਰਟ ਦੀ ਸਿੱਧੀ ਸਾਈਡ ਲੈ ਕੇ ਆਉਣਾ। ਸੋ ਫੈਬਰਿਕ 'ਤੇ ਇਸ ਤਰ੍ਹਾਂ ਇਹਨੂੰ ਪੇਸਟ ਕਰ ਲਵਾਂਗੇ ਤੇ ਇੱਥੇ ਇੱਕ ਅਸੀਂ ਕੱਟ ਨੇ ਜਿਹੜੇ ਉਹ ਲਗਾ ਲਵਾਂਗੇ ਤਾਂ ਜੋ ਜਿਹੜਾ ਐਕਸਟਰਾ ਫੈਬਰਿਕ ਆ ਉਹ ਆਸਾਨੀ ਦੇ ਨਾਲ ਫੋਲਡ ਹੋ ਜਾਵੇ। ਸੋ ਇਹ ਫੈਬਰਿਕ ਵੀ ਅਸੀਂ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਲਾਉਣਾ। ਫਰੰਟ ਵਾਲੀ ਸਾਈਡ ਤੇ ਬਿਲਕੁਲ ਕੋਈ ਵੀ ਝੋਲ ਆ ਜਿਹੜਾ ਉਹ ਨਹੀਂ ਪੈਣਾ ਚਾਹੀਦਾ। ਸੋ ਐਕਸਟਰਾ ਫੈਬਰਿਕ ਫੋਲਡ ਕਰਨ ਤੋਂ ਬਾਅਦ ਹੁਣ ਅਸੀਂ ਇਸ ਤਰ੍ਹਾਂ ਮਾਰਕ ਕਰ ਲੈਣਾ, ਗਲੇ ਦੇ ਬਿਲਕੁਲ ਨਾਲ ਨਾਲ ਕਰਨਾ ਅਸੀਂ। ਇਹ ਅਸੀਂ ਇਸ ਲਈ ਕਰ ਰਹੇ ਹਾਂ ਕਿਉਂਕਿ ਇੱਥੇ ਅਸੀਂ ਗੁੰਮ ਜਿਹੜੀ ਲੇਸ ਆ ਉਹ ਲਗਾਵਾਂਗੇ। ਇਸ ਤਰ੍ਹਾਂ ਮਾਰਕ ਕਰਨ ਤੋਂ ਬਾਅਦ ਹੁਣ ਅਸੀਂ ਜਿਹੜੀ ਲੇਸ ਆ ਉਹਨੂੰ ਅਟੈਚ ਕਰ ਲਵਾਂਗੇ। ਲੇਸ ਨੂੰ ਬਹੁਤ ਹੀ ਆਰਾਮ ਦੇ ਨਾਲ ਲਗਾਉਣਾ। ਜੋ ਨਿਸ਼ਾਨ ਲਗਾਏ ਨੇ ਲੇਸ ਬਿਲਕੁਲ ਉਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ ਹੀ ਅਸੀਂ ਘੁਮਾਉਣੀ ਆ। ਹੁਣ ਅਸੀਂ ਇਹਦਾ ਸੈਂਟਰ ਕਰ ਲਵਾਂਗੇ।
ਤੇ ਇੱਥੇ ਇੱਕ ਕੱਟ ਲਗਾ ਲਵਾਂਗੇ। ਸ਼ਰਟ ਦੀ ਅਸੀਂ ਉਲਟੀ ਸਾਈਡ ਲੈਣੀ ਆ ਤੇ ਗਲਾ ਵੀ ਉਲਟਾ ਕਰਕੇ ਰੱਖਾਂਗੇ। ਤੇ ਹੁਣ ਅਸੀਂ ਸੈਂਟਰ ਦੇ ਵਿੱਚ ਇੱਕ ਸਿਲਾਈ ਲਗਾ ਲਵਾਂਗੇ। ਜੋ ਸ਼ਰਟ ਦੇ ਸੈਂਟਰ ਤੇ ਗਲੇ ਦੇ ਸੈਂਟਰ ਆ, ਉਹਦੇ ਤੇ ਅਸੀਂ ਲਗਾ ਰਹੇ ਹਾਂ ਇਹ ਸਿਲਾਈ। ਹੁਣ ਅਸੀਂ ਜਿੱਥੇ ਲੇਸ ਲਾਈ ਸੀ, ਉਹ ਸਿਲਾਈ ਦੇ ਬਿਲਕੁਲ ਉੱਪਰ ਉੱਪਰ ਹੀ ਸਿਲਾਈ ਆ ਜਿਹੜੀ ਲਗਾਉਣੀ ਆ ਔਰ ਗਲੇ ਨੂੰ ਸ਼ਰਟ ਦੇ ਨਾਲ ਅਟੈਚ ਕਰ ਲੈਣਾ। ਧਿਆਨ ਰਹੇ ਕਿ ਸਾਰੇ ਕਾਰਨਰਸ ਨੇ ਜਿਹੜੇ ਉਹ ਪ੍ਰੋਪਰ ਨਿਕਲਣੇ ਚਾਹੀਦੇ ਨੇ। ਸੋ ਗਲਾ ਅਟੈਚ ਕਰਨ ਤੋਂ ਬਾਅਦ ਹੁਣ ਅਸੀਂ ਜੋ ਐਕਸਟਰਾ ਫੈਬਰਿਕ ਵਿਚਕਾਰ ਵਾਲੀ ਸਾਈਡ ਆ, ਉਹਨੂੰ ਅਸੀਂ ਕੱਟ ਕਰ ਦੇਵਾਂਗੇ। ਹੁਣ ਇਸ ਤਰ੍ਹਾਂ ਟੱਕ ਨੇ ਜਿਹੜੇ ਅਸੀਂ ਉਹ ਲਗਾ ਲਵਾਂਗੇ ਤਾਂ ਜੋ ਜਿਹੜਾ ਗਲਾ ਉਹ ਆਸਾਨੀ ਦੇ ਨਾਲ ਫੋਲਡ ਹੋ ਸਕੇ। ਤੇ ਹੁਣ ਅਸੀਂ ਇਹਨੂੰ ਸਿੱਧਾ ਕਰ ਲਵਾਂਗੇ ਤੇ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਆਇਰਨ ਆ ਜਿਹੜੀ ਉਹ ਕਰ ਲਵਾਂਗੇ। ਤੇ ਹੁਣ ਜੋ ਅਸੀਂ ਇੱਥੇ ਡਿਜ਼ਾਈਨ ਕਰਨਾ ਉਹ ਬਣਾਉਣੇ ਆ। ਉਸ ਦੇ ਲਈ ਮੈਂ ਟੈਟਰੋਨ ਜਿਹੜੀ ਗਲੇ ਵਿੱਚੋਂ ਨਿਕਲੀ ਸੀ ਉਹਦੇ ਉੱਪਰ ਹੀ ਫੈਬਰਿਕ ਲਗਾ ਲਿਆ। ਸੈਂਟਰ ਕਰ ਲਵਾਂਗੇ ਅਸੀਂ ਤੇ ਜੋ ਡਿਜ਼ਾਈਨ ਬਣਾਉਣੇ ਨੇ ਉਹਦੀਆਂ ਜਿਹੜੀਆਂ ਪੱਟੀਆਂ ਨੇ ਉਹ ਇਸ ਤਰ੍ਹਾਂ ਪਲੇਨ ਫੈਬਰਿਕ ਦੀਆਂ 1.5-1.5 ਇੰਚ ਦੀਆਂ ਅਸੀਂ ਕੱਟ ਕਰਨੀਆਂ ਨੇ। ਇਸ ਤਰ੍ਹਾਂ ਅਸੀਂ ਪੱਟੀ ਰੱਖ ਕੇ ਬਾਕੀ ਦੀਆਂ ਜਿਹੜੀਆਂ ਪੱਟੀਆਂ ਨੇ ਉਹ ਵੀ ਕੱਟ ਕਰ ਲਵਾਂਗੇ। ਹੁਣ ਅਸੀਂ ਇੱਥੇ ਇੱਕ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਇਹਨੂੰ ਫੈਬਰਿਕ ਨੂੰ ਕੱਟ ਕਰ ਲੈਣਾ ਤੇ ਫਿਰ ਅਸੀਂ ਪੱਟੀਆਂ ਨੇ ਜਿਹੜੀਆਂ ਉਹ ਇਸ ਤਰ੍ਹਾਂ ਇਹਦੇ ਉੱਪਰ ਲਗਾਉਣੀਆਂ ਸ਼ੁਰੂ ਕਰਨੀਆਂ ਨੇ। ਹੁਣ ਦੂਸਰੀ ਸਾਈਡ ਤੋਂ ਦੂਸਰੀ ਪੱਟੀ ਆ ਜਿਹੜੀ ਉਹ ਲਗਾ ਲਵਾਂਗੇ। ਬਸ ਜਿਹੜੀ ਅਸੀਂ ਇਹ ਪੱਟੀ ਤੇ ਪੱਟੀ ਧਰਨੀ ਆ, ਉਹ ਸਾਡੀ ਜਿਹੜੀ ਨੀਚੇ ਵਾਲੀ ਸਿਲਾਈ ਆ ਉਹਨੂੰ ਕਵਰ ਕਰਦੀ ਹੋਣੀ ਚਾਹੀਦੀ ਆ। ਇਸ ਤਰ੍ਹਾਂ ਅਸੀਂ ਸਾਰੀਆਂ ਹੀ ਪੱਟੀਆਂ ਜਿੰਨੀਆਂ ਅਸੀਂ ਬਣਾਈਆਂ ਸੀ ਸਾਰੀਆਂ ਨੂੰ ਅਟੈਚ ਆ ਜਿਹੜਾ ਕਰ ਲਵਾਂਗੇ। ਸਾਰੀਆਂ ਪੱਟੀਆਂ ਦੇ ਵਿੱਚ ਲਗਭਗ ਪੈਰ ਪੈਰ ਦਾ ਜਿਹੜਾ ਮਾਰਜਨ ਉਹ ਦਿੱਤਾ।
ਸਾਰੀਆਂ ਪੱਟੀਆਂ ਨੂੰ ਅਟੈਚ ਕਰਨ ਤੋਂ ਬਾਅਦ ਅਸੀਂ ਆਇਰਨ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਤੇ ਫਿਰ ਅਸੀਂ ਇਸ ਤਰ੍ਹਾਂ ਸ਼ਰਟ ਦੇ ਜੋ ਗਲਾ ਅਸੀਂ ਬਣਾਇਆ ਸੀ ਉਹਦੇ ਵਿਚਕਾਰ ਇਸ ਫੈਬਰਿਕ ਨੂੰ ਰੱਖਾਂਗੇ, ਜੋ ਅਸੀਂ ਡਿਜ਼ਾਈਨ ਬਣਾਇਆ ਸੀ ਜਿਸ 'ਤੇ, ਤੇ ਉਹਨੂੰ ਅਟੈਚ ਕਰ ਲਵਾਂਗੇ। ਸੋ ਫਾਈਨਲ ਲੁੱਕ ਆਪਣੇ ਗਲੇ ਦੀ ਕੁਛ ਇਸ ਤਰ੍ਹਾਂ ਦੀ ਆਈ ਆ। ਸੋ ਥੋੜ੍ਹਾ ਜਿਹਾ ਇਹਨੂੰ ਹੋਰ ਸੋਹਣਾ ਬਣਾਉਣ ਦੇ ਲਈ ਅਸੀਂ ਜੋ ਸਾਈਡ 'ਤੇ ਆਪਣੇ ਗਲਾ ਅਸੀਂ ਹਜੇ ਅਟੈਚ ਨਹੀਂ ਕੀਤਾ, ਉੱਥੇ ਵੀ ਅਸੀਂ ਇੱਕ ਜਿਹੜੀ ਲੇਸ ਆ ਸੇਮ ਜੋ ਅਸੀਂ ਵਿੱਚ ਲਾਈ ਆ ਉਹ ਵਾਲੀ ਲਗਾ ਦੇਵਾਂਗੇ ਇਸ ਤਰ੍ਹਾਂ। ਲੇਸ ਆ ਜਿਹੜੀ ਬਹੁਤ ਹੀ ਧਿਆਨ ਦੇ ਨਾਲ ਫਿਨਿਸ਼ਿੰਗ ਦੇ ਨਾਲ ਲਗਾਉਣੀ ਆ। ਸੋ ਇੱਥੇ ਮਸ਼ੀਨ ਆ ਜਿਹੜੀ ਆਪਣੀ ਸਿਲਾਈ ਛੱਡ ਗਈ ਸੀ, ਸੋ ਅਸੀਂ ਦੁਬਾਰਾ ਤੋਂ ਸ਼ੁਰੂ ਕਰ ਰਹੇ ਹਾਂ। ਸੋ ਫਾਈਨਲੀ ਗਲਾ ਜਿਹੜਾ ਰੈਡੀ ਆ। ਤੁਹਾਨੂੰ ਕਿੱਦਾਂ ਦਾ ਲੱਗਿਆ ਡਿਜ਼ਾਈਨ ਕਮੈਂਟ ਸੈਕਸ਼ਨ ਜ਼ਰੂਰ ਦੱਸਣਾ, ਔਰ ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਉਹਨਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਜੇਕਰ ਤੁਸੀਂ ਹੋਰ ਕੋਈ ਡਿਜ਼ਾਈਨ ਜਾਂ ਕੋਈ ਸਟਿਚਿੰਗ ਦਾ ਜਿਹੜਾ ਮੈਥਡ ਆ ਉਹ ਸਿੱਖਣਾ ਚਾਹੁੰਦੇ ਹੋ ਤਾਂ ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so much.